ਅੱਜ ਸਵੇਰੇ ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦਿਆਂ ਨੂੰ ਰਾਹ ਦੇ ਵਿੱਚ ਇੱਕ ਬਾਈ ਟੱਕਰਿਆ ਤੇ ਬਾਈ ਦਾ ਪਜਾਮਾ ਉਹਦੇ ਸਾਈਕਲ ਤੋਂ ਥੱਲੇ ਡਿੱਗ ਪਿਆ ਸੀ ਤੇ ਮੈਂ ਬਾਈ ਨੂੰ ਰੋਕ ਕੇ ਕਿਹਾ, ਬਾਈ ਆਹ ਲੈ ਆਪਦਾ ਪਜਾਮਾ ਲੈ ਜਾ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਬਾਈ?
ਠੀਕ ਹੈ ਜੀ।
ਆ ਤੇਰਾ ਰਹਿ ਗਿਆ ਪਜਾਮਾ ਜਾ, ਆ ਜਾ ਆ ਜਾ। ਹੋਰ ਫਿਰ ਕਿਵੇਂ ਆ?
ਵਧੀਆ ਜੀ, ਤੁਸੀਂ ਦੱਸੋ?
ਬੜਾ ਰੰਗ ਰੂਪ ਬਣਾਇਆ।
ਬਸ ਮਾਲਕ ਦੀ ਰਹਿਣ।
ਤੇ ਫਿਰ ਕਿਸੇ ਨੇ ਵਾਇਰਲ ਬੂਇਰਲ ਕੀਤਾ ਨਹੀਂ? ਆ ਪਹਿਲਾਂ ਪਜਾਮਾ ਫੜੋ ਆਪਦਾ।
ਵਾਇਰਲ ਕੌਣ ਕਰਦਾ? ਗਰੀਬਾਂ ਨੂੰ ਕੌਣ ਕਰਦਾ ਵਾਇਰਲ?
ਪਿੰਡ ਕਿਹੜਾ?
ਛੰਨਾ ਗੁਲਾਬ ਸਿੰਘ ਦਾ।
ਛੰਨਾ ਗੁਲਾਬ ਸਿੰਘ ਵਾਲਾ।
ਹਾਂਜੀ।
ਮਤਲਬ ਬਾਈ ਬਣਿਆ ਵਾ ਕੀ ਆ ਤੂੰ ਐਕਚੁਅਲ ਦੇ ਵਿੱਚ?
ਬਣਿਆ ਵਾ ਤਾਂ ਭਰਾਵਾ ਕੁਛ ਨਹੀਂ, ਮੈਂ ਤਾਂ ਆਪਦੇ ਜ਼ਿੰਦਗੀ ਦੇ ਨਜ਼ਾਰੇ ਲੈਣੇ।
ਕੀ ਬਾਤ ਹੈ, ਗੀਤੇ ਤੇ ਸੰਗਲ ਪਾ ਕੇ ਜਿੰਦਾ ਲਾਈ ਫਿਰਦਾ ਪਤੰਦਰਾ ਹੈ।
ਸੰਗਲ ਮੈਨੂੰ ਲੱਗਦਾ, ਸੰਗਲ ਮੈਨੂੰ ਲੱਗਦਾ ਨਹੀਂ, ਪੈਂਦਾ ਨਹੀਂ।
ਸੰਗਲ ਕਾਹਤੋਂ ਲੱਗਦਾ ਹੈਗਾ?
ਬਸ ਨੀ ਨਸ਼ਾ ਰੱਕਾ ਨਹੀਂ, ਐ ਸੋਚੀ ਜਾਂਦੇ ਭਾਵੇਂ ਕਰਦੇ ਕੀ ਆ ਲੋਕ।
ਨਸ਼ਾ ਨੁਸ਼ਾ ਵੀ ਕਿਵੇਂ?
ਇੱਕ ਪਾਸੇ ਤਾਂ ਤੂੰ ਹੁਣ ਮੇਰਾ ਪਜਾਮਾ ਫੜਾਉਣਾ ਹੈ, ਇੱਕ ਪਾਸੇ ਪਤਾ ਨਹੀਂ ਤੂੰ ਹੀ ਮੈਨੂੰ ਕੁੱਟਦੇ ਇੱਥੇ।
ਬਿਲਕੁਲ। ਨਹੀਂ, ਕੁੱਟਦਾ ਤਾਂ ਨਹੀਂ ਮੈਂ ਹੈਗਾ।
ਨਹੀਂ
ਮੈਂ ਤਾਂ ਤੇਰੇ ਬਈਆ ਰੰਗ ਰੂਪਾ, ਤੇਰੇ ਵਾਲਾਂ ਦਾ ਸਟਾਈਲ ਦੇਖ ਕੇ ਇਹ ਮੈਨੂੰ ਲੱਗਦਾ ਸਾਡੇ ਮੈਟ੍ਰਿਕਸ ਵਾਲੇ ਬਾਈ ਨੇ ਕੀਤਾ ਵਾ ਇਹ, ਲਵਲੀ ਨੇ।
ਬਸ। ਹਾਂ, ਲਵਲੀ ਲਵਲੀ। ਹਾਂ, ਮੈਂ ਉੱਥੇ ਗਿਆ ਸੀ ਬਠਿੰਡੇ, ਉਹਨਾਂ ਨੇ ਭਲਾ ਦਾ ਕੀ ਕਰਨਾ ਸੀ, ਸਾਲਿਆਂ ਨੇ ਮੈਨੂੰ ਕੁੱਟਿਆ।
ਉਹ ਵੀ ਘੈਂਟ ਆ ਬੰਦਾ। ਹਾਂ ਹਾਂ,
ਕਹਿੰਦੇ ਤੂੰ ਬੈੱਡ ਨਹੀਂ ਛੱਡਦਾ, ਕਹਿੰਦੇ ਤੂੰ ਬੈੱਡ ਨਹੀਂ ਛੱਡਦਾ, ਬੈੱਡ ਬੈੱਡ ਹੈ ਨਹੀਂ ਕਹਿੰਦੇ ਬੰਦਾ ਛਡਾਉਣ ਨੂੰ।
ਕਾਹਤੋਂ ਹੈ? ਅੱਛਾ ਅੱਛਾ ਅੱਛਾ, ਠੀਕ ਹੈ।
ਮੈਂ ਮੈਂ ਥੱਲੇ ਪੈ ਜਾਂਦਾ। ਕਹਿੰਦੇ ਜੇ ਕੋਈ ਮੁਲਾਜ਼ਮ ਆ ਗਿਆ ਉੱਤੋਂ ਦੀ ਕਹਿਣਗੇ ਮਰੀਜ਼ ਥੱਲੇ ਪਏ ਆ।
ਹੂੰ, ਅੱਛਾ, ਹੱਥਾਂ ਤੇ ਵੀ, ਹੱਥਾਂ ਤੇ ਵੀ ਆਹ ਬਣਾਈਆਂ ਹੋਈਆਂ ਹੈ।
ਹੈ ਜੀ, ਇਹ ਸ਼ੌਂਕ ਆ ਜੀ ਵਾ।
ਠੀਕ ਹੈ। ਕਿਸੇ ਪੀਰਪੁਰ ਨੂੰ ਵੀ ਮੰਨਦਾ ਬਾਈ?
ਹੈ ਹੀ ਨਹੀਂ ਨਾ ਪੀਰ ਨਾ ਫਕੀਰ, ਕੋਈ ਹੈ ਹੀ ਨਹੀਂ।
ਕੋਈ ਨਹੀਂ ਹੈਗਾ।
ਇਹ ਡਰਾਮਾ ਜਿੰਨਾ ਮਰਜ਼ੀ ਤੈਨੂੰ ਮੈਂ ਕਹਿਣ ਵਾਲਾ ਸੌ ਰੁਪਇਆ ਦੇ ਦੇ, ਤੇਰਾ ਕੰਮ ਬਣ ਜੂ।
ਹਾਂ,
ਕੰਮ ਦਾ ਹੁਣ ਤੂੰ ਮਨੋਂ ਤਨੋਂ ਤੇ ਆ ਕੇ ਤੁਸਿਆ ਮਾਂ ਪਿਓ ਨੂੰ ਆਪਦੇ ਨੂੰ, ਜਿਹਨੂੰ ਵੀ ਮੰਨਦਾ ਤਾਨਾ, ਮੇਰਾ ਤੁੱਕਾ ਲੱਗ ਜਾਣਾ, ਸੌ ਬਣ ਜਾਣਾ, ਤੇਰਾ ਕੰਮ ਉਹੀ ਹੋ ਜਾਣਾ, ਕਿਉਂਕਿ ਤੂੰ ਚੱਲਿਆ ਕੰਮ ਕਰਨਾ ਤੇ ਮੈਂ ਹੁਣ ਜਾਣਾ ਜਿਹੜੇ ਕੰਮ ਮੇਰਾ ਵੀ ਬਣੀ ਜਾਣਾ, ਇਹ ਜ਼ਰੂਰੀ ਹੈ।
ਹੂੰ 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 ਹੂੰ, ਬਿਲਕੁਲ ਬਾਈ। ਹੂੰ, ਮਤਲਬ ਜਿਵੇਂ ਹੁਣ ਤੂੰ ਬਈ ਆਹ ਗੈਟਅਪ ਦੇ ਵਿੱਚ ਆ ਹਨਾ, ਵੀ ਜਿਵੇਂ ਆਹ ਸਾਰਾ ਆਪਦਾ ਉਹ ਕਰੀ ਬੈਠਾ, ਤੈਨੂੰ ਐ ਨਹੀਂ ਹੈਗਾ ਵੀ ਪਰਵਾਹ ਕਿਸੇ ਦੀ ਵੀ ਕੋਈ ਕੀ ਕਹੂਗਾ,
ਹਾਂ, ਆਪਾਂ ਨੂੰ ਕਿਹਨੇ ਕਹਿਣਾ?
ਚੱਕਰ ਹੀ ਨਹੀਂ ਕੋਈ ਕਿਸੇ ਦਾ।
ਉਹ ਲੈ ਆਪਾਂ ਨੂੰ ਕਹਿਣਗੇ ਕਿ ਆ ਮੇਰੀ ਜ਼ਿੰਦਗੀ ਹੈ। ਹੁਣ ਤੂੰ ਦਾੜੀ ਰੱਖੀ ਆ, ਪੱਗ ਰੱਖੀ ਆ, ਤੇਰੇ ਲੀੜੇ ਦੂਜਾ ਪੈਂਟ ਸ਼ਰਟ, ਮੈਂ ਐਵੇਂ ਕਹੀ ਜਾਵਾਂ ਵੀ ਮੇਰੇ ਨਾਲ ਦਾ ਕੁੜਤਾ ਪਜਾਮਾ ਪਾ।
ਹਾਂ ਹਾਂ ਹਾਂ,
ਮਨ ਤੇ ਡਿਪੈਂਡ ਕਰਦਾ, ਜਿੱਥੇ ਬੰਦੇ ਦਾ ਮਨ ਜਾਂਦਾ।
ਸਹੀ ਗੱਲ ਆ।
ਜੇ ਹੁਣ ਐਵੇਂ ਮੈਂ ਤੈਨੂੰ ਧੱਕੇ ਨਾ ਕਹਾਂ ਵੀ ਤੂੰ ਦਾ ਸਾਕੀ ਸੱਕ ਅੰਬਰ ਤੋਂ ਸਾਕੀ ਸੱਕ, ਤੂੰ ਵਿਆਹ ਪਹਿਲੇ ਜਾ ਵੜਿਆ ਮਨ ਨਾਲ ਨਹੀਂ, ਤੇ ਤੈਨੂੰ ਅਗਲਾ ਤੈਨੂੰ ਖੱਜਲ ਕਰਨ ਦਾ ਮਾਰਾ ਤੈਨੂੰ ਪਾ ਦੇ, ਤੇ ਨਾਲੇ ਤੇਰੀ ਵੀਡੀਓ ਬਣਾਊ ਉਹੀ ਬੰਦਾ ਜਿਹੜਾ ਤੈਨੂੰ ਪੈਗ ਪਿਆਊ, ਨਾਲੇ ਤੈਨੂੰ ਕਹੂ ਆਹ ਫਿਰਦਾ ਬਾਬਾ ਹੈ।
ਹਾਂ, ਹੂੰ ਹੂੰ, ਹਾਂ, ਸਹੀ ਗੱਲ ਆ, ਬਿਲਕੁਲ।
ਇੱਥੇ ਕੁਛ ਨਹੀਂ ਦੁਨੀਆ ਤੇ।
ਦੁਨੀਆਦਾਰੀ ਦੇਖੀ ਵੀ ਆ।
ਹਾਂ, ਕਿਸੇ ਤੋਂ ਦਸ ਰੁਪਏ ਨਾ ਫੜੋ, ਉਹ ਵੀ ਦੇਣੇ ਪੈਣੇ ਇੱਥੇ।
ਹਾਂ, ਬਿਲਕੁਲ ਬਾਈ।
ਜੇ ਆਪਾਂ ਤੇਥੋਂ ਲੈ ਲਏ ਦਸ ਰੁਪਏ, ਇਹ ਪਤਾ ਨਹੀਂ ਕਿੱਥੇ ਦੇਣੇ ਪੈਣੇ ਜਾ ਕੇ।
ਹੂੰ, ਗੁੱਡ। ਗੱਲਾਂ ਬਹੁਤ ਘੈਂਟ ਆ ਬਾਈ ਤੇਰੀਆਂ।
ਗੱਲਾਂ ਤਾਂ ਰੱਬ ਦੀਆਂ ਗਾ, ਸਿੱਧੀਆਂ ਤਾਰਾਂ ਤਾਹਾਂ ਧਰੀਆਂ ਹੋਈਆਂ। ਲੈ ਦੁਨੀਆ ਜਿਹੜੀ, ਇਹ ਤਾਂ ਕੀੜੇ ਮਕੌੜੇ ਲੱਗਦੇ ਆ ਮੈਨੂੰ, ਹੈ ਹੀ ਨਹੀਂ ਕੁਛ ਇਹਨਾਂ ਨੂੰ।
ਠੀਕ ਆ ਦੇ।
ਐ ਐਂ ਤਾਂ ਪਤਾ ਨਹੀਂ ਵੀ ਸਾਡਾ ਧਰਮ ਜਾਂ ਜਾਂ ਸਾਡੇ ਵਾਸਤੇ ਹੈ ਕੀ ਹੈ ਜੀ, ਸਾਡੀ ਕੀ ਆ।
ਹੂੰ
ਇਹ ਤਾਂ ਬਾਕਾ ਚੱਕਦੇ ਆ ਉੱਥੇ ਦਿੱਲੀ ਵੱਜਦਾ ਧਰਨਾ।
ਹੂੰ, ਬਿਲਕੁਲ।
ਹੁਣ ਤੈਨੂੰ ਕੋਈ ਨੁਕਸਾ ਡਾਕਟਰ ਕੋਲੇ ਜਾ ਕੇ ਦੱਸੇਗਾ ਨਾ ਮੈਨੂੰ ਦੱਸੇਗਾ, ਉਸੇ ਤੈਨੂੰ ਦੱਸਣੇ ਪਊ ਵੀ ਐ ਹੁੰਦਾ ਨਹੀਂ ਇਹ।
ਹੂੰ ਹੂੰ।
ਤੇ ਸਿੱਧੇ ਹੀ ਪਹਿਲਾਂ ਕਹਦੇ ਭਾਈ ਆਹ ਗੱਲਬਾਤ ਆਏ ਆ, ਜਿਵੇਂ ਮਰਜ਼ੀ ਕਰ ਲੋ, ਅਗਲਾ ਕਹਿੰਦਾ ਲੋ ਅਗਲਾ ਕਹਿੰਦਾ ਕਰੀ ਚਲੋ ਜਿਵੇਂ ਹੁੰਦਾ।
ਰੱਬ ਨਾਲ ਤਾਰਾਂ ਫਿਰ ਕਿਵੇਂ ਜੋੜਦੀਆਂ ਬਾਈ?
ਰੱਬ ਨਾਲ ਤਾਂ ਬਸ ਬਈ ਘਰ ਦੇ ਤਿਆਗਣੇ ਪੈਂਦੇ ਆ ਤੇ ਆਪਦੀ ਮੌਜ 'ਚ ਰਹਿਣਾ ਪੈਂਦਾ।
ਹੂੰ
ਠੀਕ ਆ। ਆਹ ਮੈਂ ਕੱਲ ਮੈਟਰਸ ਵਾਲੇ ਸਾਰਾ ਦਿਨ ਬੈਠਾ ਰਿਹਾ, ਉਹਨਾਂ ਨੇ ਮੈਨੂੰ ਆਹ ਕੁੜਤਾ ਪਜਾਮਾ ਵੀ ਦਿੱਤਾ, ਜੁੱਤੀ ਵੀ ਦੇਤੀ, ਤੇ ਅੱਜ ਰੋਟੀ ਖਵਾਤੀ ਕਿਸੇ ਨੇ, ਉਹ ਖਾ ਕੇ ਹੁਣ ਇੱਧਰ ਜਾਣਾ, ਕੀ ਮਿਲਦਾ ਸ਼ਾਮ ਨੂੰ ਇੱਥੇ ਹੋਇਆ ਉੱਥੇ ਦਾਣਾ ਪਾਣੀ ਲੈ ਕੇ ਜਾਊ।
ਹੂੰ ਹੂੰ ਹੂੰ। ਠੀਕ ਠੀਕ ਹੈ, ਲੈ ਕੇ ਜਾਊਗੇ ਖਿੱਚ ਕੇ ਬਾਈ।
ਹਾਂ, ਜਿੰਨਾ ਕੋ ਖਾ ਆਇਆ ਜੇ ਪਤਾ ਨੀ ਕੀ ਖਾਣਾ, ਸ਼ਹਿਰ ਛੱਡਿਆ ਕੋਈ ਬਰਫੀ ਨਾ ਕੋਈ ਅੰਬ, ਕੁਛ ਨਹੀਂ ਚੱਕਿਆ।
ਹਾਂ, ਠੀਕ ਹੈ।
ਉਹ ਕਹਿੰਦਾ ਨਹੀਂ ਹੁੰਦਾ ਢਾਬੇ ਵਾਲਾ ਭਾਈ ਤੇਰਾ ਕੀ ਲੱਗਦਾ, ਕੈਂਠੇ ਵਾਲਾ ਭਾਈ, ਕਿਉਂਕਿ ਉਹਦਾ ਹੁਣ ਅਗਲੇ ਨੇ ਲੈਣਾ ਹੀ ਆ।
ਹੂੰ। ਠੀਕ ਹੈ। ਹੂੰ।
ਬੁੜੀ ਹੋਏ ਤੂੰ ਤਾਂ ਜੀ ਜੀ ਕਰੇਗਾ, ਬੰਦਾ ਉਹ ਮੜਾ ਜਾ ਦਸ ਚ ਬੋਲੂ ਹੈ, ਉਹਨੂੰ ਡਰ ਨਹੀਂ ਹੋਣਾ ਵੀ ਆਹ ਤੂੰ ਗਲਤ ਪਾਈ ਨਾ ਬੁੜੀ ਬੁੜੀ ਨੂੰ ਤੂੰ ਐਵੇਂ ਨਹੀਂ ਕਹਿ ਸਕਣਾ ਇਹ ਪੀਸ ਗਲਤ ਆ,
ਦਸ ਬੋਲੂ, ਬਿਲਕੁਲ ਵੀਰੇ। ਹੂੰ ਹੂੰ
ਖਬਰ ਆ ਕੀ ਬਣ ਜੇ।
ਹੂੰ। ਸਹੀ ਹੈ।
ਆਹ ਗੱਲ ਜ਼ਰੂਰੀ ਹੈ।
ਹੂੰ
ਤੇ ਜੇ ਤੂੰ ਹੋਇਆ ਤੂੰ ਬੰਦੇ ਦੇ ਜੇ ਗਲ 'ਚ ਹੱਥ ਪਾ ਲਿਆ ਉਥੇ ਤੇ ਰਾਜੀ ਬੰਦੇ ਹੀ ਹੋ ਜਾਣਾ ਤੁਹਾਡਾ।
ਹੂੰ।
ਉਹ ਚੱਲ ਕਿੱਡੀ ਗੱਲ ਆ ਯਾਰ, ਤੂੰ ਇਹਨੂੰ ਕਹਿ ਲਗਾ ਤੇਰੇ ਮਾਰਦਾ ਬਸ ਤੀਵੀਂ ਨੇ ਇਹਦੀਆਂ ਤੂੰ ਤਾਂ ਲਾਉਣੀਆਂ, ਬਸ ਬੰਦਾ ਅੰਦਰ ਹੀ ਗਲ ਜੂ।
ਹੋ ਜਾਣਾ। ਹੂੰ।
ਤੀਵੀਂ ਕੜਿਆਲਾ ਬੰਦੇ ਦੇ ਪਾਇਆ ਵਾ।
ਸਹੀ ਗੱਲ ਆ ਬਾਈ, ਬੰਨਣ ਵਾਸਤੇ ਬੰਦੇ ਨੂੰ, ਨਹੀਂ ਤਾਂ ਬੰਦਾ
ਹਾਂ, ਬੰਦਾ ਬੰਨਣ ਵਾਸਤੇ ਨਹੀਂ ਤਾਂ ਬੰਦਾ ਆ ਤਾਂ ਬਸ ਬੰਦਾ ਤਾਂ ਕਿਸੇ ਦਾ ਹੈ ਹੀ ਨਹੀਂ।
ਹੈ ਨਹੀਂ ਕਿਸੇ ਦਾ।
ਜਦੋਂ ਤੈਨੂੰ ਰੋਟੀ ਮਿਲ ਗਈ ਬਸ ਸਟਾਰਟ ਆ ਤੂੰ।
ਹੂੰ ਹੂੰ।
ਹੋਰ ਓਕੇ ਆ ਕੰਮ।
ਬਹੁਤ ਵਧੀਆ ਵੀਰੇ। ਹਾਂ।